Sunil Jakhar ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਲਾਏ ਜਾਸੂਸੀ ਕਰਨ ਦੇ ਗੰਭੀਰ ਇਲਜ਼ਾਮ। ਜੀ ਹਾਂ, ਪੰਜਾਬ ਭਾਜਪਾ ਪ੍ਰਧਾਨ sunil jakhar ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਚਿੱਠੀ ਲਿਖ ਕੇ ਇਸ ਦੀ ਸ਼ਿਕਾਇਤ ਭੇਜੀ ਹੈ। sunil jakhar ਨੇ ਇਸ ਚਿੱਠੀ 'ਚ ਇਲਜ਼ਾਮ ਲਗਾਉਂਦੇ ਲਿਖਿਆ, Bhagwant Mann ਪੰਜਾਬ 'ਚ ਰਾਜਨੀਤਿਕ ਜਾਸੂਸੀ ਕਰ ਰਹੇ ਨੇ। ਜਾਖੜ ਨੇ ਮੁੱਖ ਮੰਤਰੀ ਦੇ ਪਿਛਲੇ ਮਹੀਨੇ ਹੋਈ ਵਿਧਾਨ ਸਭਾ ਸੈਸ਼ਨ 'ਚ ਦਿੱਤੇ ਇੱਕ ਬਿਆਨ ਦਾ ਹਵਾਲਾ ਦਿੱਤਾ ਹੈ, ਜਿਸ 'ਚ Bhagwant Mann Congress ਦੇ ਸੀਨੀਅਰ ਲੀਡਰ ਭੂਪੇਸ਼ ਬਘੇਲ ਤੇ ਪਾਰਟੀ ਵਿਧਾਇਕਾਂ ਦੀ ਦਿੱਲੀ 'ਚ ਹੋਈ ਮੀਟਿੰਗ ਬਾਰੇ ਕਿਹਾ ਕਿ ਮੈਂ ਸਰਕਾਰ 'ਚ ਹਾਂ, ਮੇਰੇ ਕੋਲ ਇੰਟੈਲੀਜੈਂਸ ਦੀਆਂ ਖਬਰਾਂ ਆਉਂਦੀਆਂ ਨੇ। ਤੇ ਜਾਖੜ ਨੇ ਇਸ ਬਿਆਨ ਨੂੰ ਆਧਾਰ ਬਣਾ ਕੇ ਲਿਖਿਆ ਕਿ ਇਹ ਕੋਈ ਸਾਧਾਰਨ ਟਿੱਪਣੀ ਨਹੀਂ, ਜਦਕਿ ਸਾਫ਼ ਇਸ਼ਾਰਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਖੁਫੀਆ ਏਜੰਸੀਆਂ ਦਾ ਇਸਤੇਮਾਲ ਰਾਜਨੀਤਿਕ ਵਿਰੋਧੀਆਂ ਅਤੇ ਹੋਰ ਪਾਰਟੀਆਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਣ ਲਈ ਕਰ ਰਹੀ ਹੈ। ਇਸ ਦਾ ਮਤਲਬ ਜਾਖੜ ਨੇ ਸਿੱਧਾ ਸਿੱਧਾ ਇਲਜ਼ਾਮ ਲਗਾਇਆ ਕਿ Bhagwant Mann ਰਾਜਨੀਤਿਕ ਪਾਰਟੀ ਤੇ ਨਜ਼ਰ ਰੱਖਣ ਲਈ ਖੁਫੀਆ ਏਜੰਸੀਆਂ ਦਾ ਇਸਤੇਮਾਲ ਕਰ ਰਹੇ ਨੇ। ਤੇ ਜਾਖੜ ਨੇ ਆਪਣੀ ਚਿੱਠੀ 'ਚ ਅੱਗੇ ਲਿਖਿਆ ਕਿ ਇਹ ਇਸ ਤਰ੍ਹਾਂ ਕਰਨਾ ਲੋਕਤੰਤਰ ਦੀ ਹੱਤਿਆ ਹੈ ਤੇ ਪੰਜਾਬ 'ਚ ਹੋ ਰਹੇ ਲਗਾਤਾਰ ਬੰਬ ਧਮਾਕੇ ਪੰਜਾਬ ਦੀ ਇੰਟੈਲੀਜੈਂਸ ਦਾ ਵੱਡਾ ਫੇਲੀਅਰ ਹੈ। ਜੇਕਰ ਪੰਜਾਬ ਦੀ ਇੰਟੈਲੀਜੈਂਸ ਰਾਜਨੀਤਿਕ ਲੋਕਾਂ ਨੂੰ ਛੱਡ ਕੇ ਪੰਜਾਬ ਵੱਲ ਧਿਆਨ ਦਿੰਦੀ ਤਾਂ ਸ਼ਾਇਦ ਇਹ ਧਮਾਕੇ ਨਾ ਹੁੰਦੇ। ਤੇ ਜਾਖੜ ਨੇ ਰਾਜਪਾਲ ਤੋਂ ਤਿੰਨ ਮੰਗਾਂ ਮੰਗੀਆਂ ਨੇ, ਜਿਨ੍ਹਾਂ 'ਚ ਪਹਿਲੀ ਪੰਜਾਬ ਦੀ ਇੰਟੈਲੀਜੈਂਸ ਦੀ ਵਰਤੋਂ ਦੀ ਜਾਂਚ, ਦੂਜੀ ਏਡੀਜੀਪੀ ਇੰਟੈਲੀਜੈਂਸ ਤੇ ਤਬਾਦਲਿਆਂ ਦੀ ਜਾਂਚ, ਤੀਜੀ ਪੰਜਾਬ ਦੀ ਏਜੰਸੀਆਂ ਦੀ ਸਹੀ ਵਰਤੋਂ ਦੀ ਮੰਗ ਤੇ ਚੌਥੀ ਇੰਟੈਲੀਜੈਂਸ ਮਾਮਲੇ ਦੀ ਜਾਂਚ ਕੇਂਦਰੀ ਏਜੰਸੀ ਤੋਂ ਹੋਵੇ। ਤਾਂ ਇਹ ਇਲਜ਼ਾਮ sunil jakhar ਨੇ Bhagwant Mann ਹੋਰਾਂ ਤੇ ਲਗਾਏ ਨੇ ਤੇ ਇਸ ਦੀ ਜਾਂਚ ਦੀ ਮੰਗ ਰਾਜਪਾਲ ਗੁਲਾਬ ਚੰਦ ਕਟਾਰੀਆ ਤੋਂ sunil jakhar ਨੇ ਕਰ ਦਿੱਤੀ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਰਾਜਪਾਲ ਇਸ ਤੇ ਕੋਈ ਵੱਡਾ ਫੈਸਲਾ ਲੈਂਦੇ ਨੇ ਜਾਂ ਫਿਰ ਨਹੀਂ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।